ਸਰ, ਇਹ ਕਿੱਥੇ ਚੋਰੀ ਹੋਈ ਸੀ ਜੀ ਕੱਲ ਤੇ ਅੱਜ ਕੀ ਬਰਾਮਦ ਕੀਤਾ ਹੈ ਜੀ?
ਜੈਨ ਜੀ, ਇਹ ਬਜਾਜ ਮੋਬਾਈਲ ਵਾਲੇ ਹੈਗੇ ਆ ਜੀ, ਆਪਣੇ ਭਗਤ ਸਿੰਘ ਚੌਂਕ 'ਚ ਉਹਦੀ ਸ਼ਾਪ ਹੈ ਜੀ, ਜਿੱਥੇ ਇੱਕ ਲੜਕਾ ਸਕਾਰਪੀਓ ਗੱਡੀ ਤੇ ਆਉਂਦਾ ਹੈ ਤੇ ਅ, ਅੰ- ਅੰਦਰ ਜਾ ਕੇ ਉਹਨਾਂ ਕੋਲ ਇੱਕ ਮੋਬਾਈਲ ਫੋਨ ਦੇਖਣ ਲਈ ਕਹਿੰਦਾ ਹੈ। ਉਹ ਜਦੋਂ ਇਸ ਨੂੰ ਮੋਬਾਈਲ ਫੋਨ ਦਿਖਾਉਂਦੇ ਨੇ, ਉੱਦਾਂ ਹੀ ਸਨੈਚ ਕਰਕੇ ਤੇ ਇਮੀਡੀਏਟਲੀ ਬਾਹਰ ਭੱਜ ਕੇ ਗੱਡੀ ਤੋਂ ਟਰਨ ਕਰਦਾ ਔਰ ਜਿਹਦੇ ਨਾਲ ਇੱਕ ਗੱਡੀ ਦੇ ਵਿੱਚ ਥੋੜ੍ਹਾ ਜਿਹਾ ਐਜ ਵੀ ਲੱਗਦਾ ਇਹਦਾ ਤੇ ਭ- ਇੱਥੋਂ ਦੌੜ ਜਾਂਦਾ ਹੈ ਜੀ। ਪੁਲਿਸ ਵੱਲੋਂ ਟਾਈਮ ਤੇ ਚੇਜ਼ਿੰਗ ਕਰਨ ਲਈ ਆਪਦੇ ਵੱਲੋਂ ਹਰ ਐਫਰਟ ਕੀਤੇ ਗਏ, ਇਹਨਾਂ ਦੇ ਮਗਰ ਗੱਡੀਆਂ ਲਗਾਈਆਂ ਗਈਆਂ, ਪਰ ਇਹ ਕਾਬੂ ਨਹੀਂ ਆਉਂਦਾ। ਸੋ ਸਾਡੀ ਜਿਹੜੀ ਟੀਮ ਹੈ, ਉਹਦੀ ਅ, ਬਹੁਤ ਮਿਹਨਤ ਦੇ ਸਦਕਾ ਅਸੀਂ ਅੱਜ ਇਹਨੂੰ ਟਰੇਸ ਕਰ ਲਿਆ ਜੀ, ਸੌਰੀ, ਕੱਲ੍ਹ ਅਸੀਂ ਸ਼ਾਮ ਨੂੰ ਇਹਨੂੰ ਟਰੇਸ ਕਰਕੇ ਤੇ ਜੋ ਇਹਦੀ ਹੈ ਅਰੈਸਟ ਪਾ ਕੇ ਇਹਦੇ ਤੋਂ ਜਿਹੜਾ ਮੋਬਾਈਲ ਫੋਨ ਲੈ ਕੇ, ਆਈਫੋਨ ਸੀਗਾ ਜਿਹੜਾ ਇਹ ਭੱਜਿਆ ਸੀਗਾ, ਉਹਨੂੰ ਅਸੀਂ ਰਿਕਵਰ ਕਰ ਲਿਆ ਜੀ।
ਸਰ, ਇਹਦਾ ਜਿਹੜਾ ਆਰੋਪੀ ਜਿਹੜਾ ਵੱਜਿਆ ਸੀ ਬੰਦਾ, ਇਹਦਾ ਨਾਮ ਕੀ ਹੈ ਜੀ? ਕਿੱਥੋਂ ਦਾ ਰਹਿਣ ਵਾਲਾ ਹੈ?
ਇਹਦਾ ਨਾਮ ਹੈ ਜੀ ਅਜੇਪਾਲ ਸਨ of Kuldeep Singh, ਰਹਿਣ ਵਾਲਾ ਗੰਗਾਨਗਰ ਦਾ ਹੈ ਜੀ। ਬੇਕੇ ਬੀਕੇ ਹੋਮ ਦੇ ਸਾਹਮਣੇ ਇਹਨਾਂ ਦੀ ਜਿਹੜੀ ਹੈ ਅ, ਕੋਠੀ ਹੈ ਜੀ।
ਅੱਗੇ ਵੀ ਇਹਨਾਂ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ ਜੀ?
ਹੈਗੀ ਹੈ ਤਾਂ ਇਹਨੂੰ ਕੀ ਲੋੜ ਪਈ ਵੀ ਹੈ ਮੋਬਾਈਲ ਸਨੈਚ ਕਰਕੇ ਭੱਜਿਆ ਜੀ?
ਦੇਖੋ ਜੀ, ਅ, ਜ਼ਰੂਰਤਾਂ ਬੰਦੇ ਦੀਆਂ ਬਹੁਤ ਜ਼ਿਆਦਾ ਵੱਧ ਗਈ ਵੱਧ ਚੁੱਕੀਆਂ ਨੇ ਜੀ। ਇਹਦੀ ਵੀ ਜ਼ਰੂਰਤਾਂ ਹੀ ਨੇ। ਘਰਦਿਆਂ ਨੂੰ ਸ਼ਾਇਦ ਇਸਦੇ ਬਾਰੇ ਜ਼ਿਆਦਾ ਨਹੀਂ ਕਲੀਅਰ ਹੈਗਾ। ਪਹਿਲਾਂ ਇਹ ਨਸ਼ੇ ਦਾ ਆਦੀ ਸੀਗਾ, ਹੁਣ ਥੋੜ੍ਹਾ ਬਹੁਤਾ ਡਰੱਗ ਦਾ ਸੇਵਨ ਕਰਦਾ ਹੈ, ਜਿਹਦੇ ਹੋ ਸਕਦਾ ਜਿਹਦੇ ਤਹਿਤ ਇਹਨੇ ਐਫਰਟ ਕੀਤੇ ਨੇ।
ਪਹਿਲਾਂ।